ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਦੇ ਇਸ ਵੇਲੇ ਦੀ ਵੱਡੀ ਖਬਰ ਦੀ। ਦਿੱਲੀ ਵਿਧਾਨ ਸਭਾ ਚੋਣਾਂ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਦਿੱਲੀ 'ਚ Aam Aadmi Party ਨੇ ਪੀਏਸੀ ਦੀ ਮੀਟਿੰਗ ਖਤਮ ਕਰ ਲਈ ਹੈ ਤੇ ਦਿੱਲੀ ਦੇ ਵਿੱਚ Aam Aadmi Party ਨੇ ਗਿਆਰਾਂ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਹੈ। ਸਭ ਤੋਂ ਪਹਿਲਾਂ Aam Aadmi Party ਨੇ ਲਿਸਟ ਜਾਰੀ ਕੀਤੀ ਹੈ ਤੇ ਬ੍ਰਹਮ ਸਿੰਘ ਤੰਵਰ ਛਤਰਪੁਰ ਤੋਂ ਉਮੀਦਵਾਰ ਹੋਣਗੇ, ਅਨਿਲ ਝਾ ਕਿਰਾੜੀ ਤੋਂ Aam Aadmi Party ਦੇ ਉਮੀਦਵਾਰ ਹੋਣਗੇ, ਦੀਪਕ ਸਿੰਗਲਾ ਵਿਸ਼ਵਾਸ ਨਗਰ ਤੋਂ ਲੜਨਗੇ ਚੋਣ, ਸਰਿਤਾ ਸਿੰਘ ਰੋਹਤਾਸ ਨਗਰ ਤੋਂ ਚੋਣ ਲੜਨਗੇ ਤੇ Aam Aadmi Party ਦੇ ਉਮੀਦਵਾਰ ਇਹ ਸਾਰਿਆਂ ਦੇ ਨਾਮ ਜਿਹੜੇ ਨੇ, ਗਿਆਰਾਂ ਉਮੀਦਵਾਰਾਂ ਦੇ ਨਾਮ ਸਾਹਮਣੇ ਆ ਚੁੱਕੇ ਨੇ। ਬੀਬੀ ਤਿਆਗੀ ਲక్ష్ਮੀ ਨਗਰ ਤੋਂ ਉਮੀਦਵਾਰ ਹੋਣਗੇ Aam Aadmi Party ਦੇ, ਇਹ ਸਾਰੇ ਉਮੀਦਵਾਰ ਨੇ ਤੇ ਰਾਮ ਸਿੰਘ ਨੇਤਾ ਉਹ ਬਦਰਪੁਰ ਤੋਂ ਉਮੀਦਵਾਰ ਹੋਣਗੇ, ਜ਼ੁਬੈਰ ਚੌਧਰੀ ਸੀਲਮਪੁਰ ਤੋਂ Aam Aadmi Party ਦੇ ਉਮੀਦਵਾਰ ਵਜੋਂ ਸਾਹਮਣੇ ਆਏ ਨੇ ਤੇ ਵੀਰ ਸਿੰਘ ਧਿੰਗਾਨ ਸੀਮਾਪੁਰੀ ਤੋਂ ਲੜਨਗੇ ਚੋਣ ਤੇ ਗੌਰਵ ਸ਼ਰਮਾ ਜਿਹੜੇ ਨੇ ਉਹ ਗੋਂਡਾ ਤੋਂ ਚੋਣ ਲੜਨਗੇ। ਤਾਂ ਇਸ ਸਾਰੇ ਨਾਮਾਂ ਤੇ ਮੋਹਰ ਲੱਗ ਚੁੱਕੀ ਹੈ। ਇਹ ਗਿਆਰਾਂ ਉਮੀਦਵਾਰਾਂ ਦੀ ਪਹਿਲੀ ਲਿਸਟ Aam Aadmi Party ਨੇ ਜ਼ਾਹਿਰ ਕਰ ਦਿੱਤੀ ਹੈ ਤੇ ਹੁਣ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਪੱਤਰਕਾਰ ਮੋਹਿਤ ਬਖਸ਼ੀ ਜੁੜ ਗਏ ਨੇ। ਮੋਹਿਤ, ਕੀ ਜਾਣਕਾਰੀ ਹੈ? ਪਹਿਲੀ ਲਿਸਟ ਆ ਚੁੱਕੀ ਹੈ Aam Aadmi Party ਦੀ, ਵੱਡੇ ਨਾਂ ਜਿਹੜੇ ਨੇ ਉਹ ਤਾਂ ਨਜ਼ਰ ਨਹੀਂ ਆ ਰਹੇ ਪਰ ਕਾਫੀ ਫੇਰ ਬਦਲਾਵ ਜਿਹੜੇ ਨੇ ਇੱਥੇ ਨਜ਼ਰ ਆ ਰਹੇ ਨੇ।
ਦੇਖੋ, ਜਿਹੜੇ ਨਾਂ ਨੇ ਉਹਦੇ ਚ ਛੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੇ ਹਾਲ ਹੀ 'ਚ ਜਿਹੜੀ ਹੈ ਪਾਰਟੀ ਜੁਆਇਨ ਕੀਤੀ ਸੀ। ਤਿੰਨ ਕਾਂਗਰਸ ਤੋਂ ਆਏ ਨੇ, ਤਿੰਨ ਬੀਜੇਪੀ ਤੋਂ ਆਏ ਨੇ। Aam Aadmi Party ਦਾ ਕਹਿਣਾ ਉਹ ਮਜ਼ਬੂਤ ਨਾਂ ਸੀਗੇ, ਇਸ ਕਰਕੇ ਪਾਰਟੀ 'ਚ ਸ਼ਾਮਿਲ ਕੀਤਾ ਸੀ, ਹੁਣ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਜੀ
ਬਾਕੀ ਪੰਜ ਨਾਂ ਜਿਹੜੇ ਨੇ ਉਹਨਾਂ 'ਚੋਂ ਤਿੰਨ ਪਹਿਲਾਂ ਵੀ ਚੋਣ ਲੜ ਚੁੱਕੇ ਨੇ ਤੇ ਪਿਛਲੀ ਵਾਰੀ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ। ਦੋ ਨਵੇਂ ਨਾਮ ਨੇ ਜਿਨ੍ਹਾਂ ਨੂੰ ਇੱਥੇ ਸ਼ਾਮਿਲ ਕੀਤਾ ਗਿਆ। ਕੁੱਲ ਗਿਆਰਾਂ ਨਾਂ ਜਿਹੜੇ ਨੇ ਉਹ ਜ਼ਾਹਿਰ ਕਰ ਦਿੱਤੇ ਗਏ ਨੇ ਤੇ ਹਾਲੇ ਤੱਕ ਗਿਆਰਾਂ ਨਾਵਾਂ 'ਚ ਨਾਂ ਜਿਹੜੇ ਹੈ ਨੇ ਉਹ 'ਚ ਛੇ ਨਾਮ ਜਿਹੜੇ ਉਹ ਨਾਮ ਨੇ ਜਿਹਨਾਂ ਨੇ ਜਿਨ੍ਹਾਂ ਨੇ ਹਾਲ ਹੀ 'ਚ Aam Aadmi Party ਜੁਆਇਨ ਕੀਤੀ ਸੀ, ਜਿਨ੍ਹਾਂ 'ਚ ਬ੍ਰਹਮ ਸਿੰਘ ਤੰਵਰ, ਕਿਰਾੜੀ ਤੋਂ ਅਨਿਲ ਝਾ ਤੇ ਉਹਦੇ ਨਾਲ ਨਾਲ ਜ਼ੁਬੇਰ ਅਹਿਮਦ ਨੇ, ਉਹਦੇ ਨਾਲ ਨਾਲ ਜਿਹੜੇ ਆਏ ਇੱਕ ਹੋਰ ਨਾਂ ਵੀਰ ਸਿੰਘ ਧਿਗਾਨ ਦਾ ਹੈ, ਸੁਮੇਰ ਸੁਕੀਨ ਦਾ ਹੈ। ਇਹ ਸਾਰੇ ਨਾਂ ਜਿਹੜੇ ਨੇ ਉਹ ਨਜ਼ਰ ਆ ਰਹੇ, ਲਿਸਟ 'ਚ ਵੀ ਨਜ਼ਰ ਆ ਰਹੇ ਨੇ।
ਜੀ ਮੋਹਿਤ, ਹਜੇ ਇਲੈਕਸ਼ਨਸ ਦੀ ਡੇਟਸ ਦਾ ਅਨਾਉਂਸਮੈਂਟ ਨਹੀਂ ਹੋਇਆ ਹੈ, ਉਸ ਤੋਂ ਪਹਿਲਾਂ ਹੀ Aam Aadmi Party ਨੇ ਆਪਣੇ ਗਿਆਰਾਂ ਉਮੀਦਵਾਰ ਤੇ ਪਹਿਲੀ ਲਿਸਟ ਵੀ ਜਾਰੀ ਕਰ ਦਿੱਤੀ। ਕੀ ਲੱਗ ਰਿਹਾ, Aam Aadmi Party ਪੂਰੀ ਤਿਆਰੀਆਂ ਦੇ ਵਿੱਚ ਰਹਿਣਾ ਚਾਹੁੰਦੀ ਹੈ? ਕਿਉਂਕਿ ਇਸ ਤਰੀਕੇ ਨਾਲ ਪਹਿਲੀ ਲਿਸਟ ਜਾਰੀ ਕਰਨਾ ਕਾਫੀ ਸਮਾਂ ਜਿਹੜਾ ਹੈ ਉਮੀਦਵਾਰਾਂ ਨੂੰ ਮਿਲ ਜਾਏਗਾ ਕਿ ਉਹ ਆਪਣੇ ਇਲਾਕੇ ਦੇ ਵਿੱਚ ਵਿਚਰਨ ਜਾ ਕੇ ਤੇ ਲੋਕਾਂ ਦੇ ਨਾਲ ਗੱਲਬਾਤ ਕਰਨ, ਆਪਣਾ ਚੋਣ ਚੋਣ ਪ੍ਰਚਾਰ ਜਿਹੜਾ ਚੰਗੀ ਤਰੀਕੇ ਦੇ ਨਾਲ ਕਰ ਸਕਣ।
ਦੇਖੋ ਪੁਸ਼ਪਾ ਜੀ, ਕਿਉਂਕਿ ਇਹ ਸਾਰੇ ਨਾਂ ਉਹ ਨਾਂ ਨੇ ਜਿਹੜੇ ਨਾਂ ਹਲੇ ਵਰਤਮਾਨ 'ਚ ਹੀ ਜੇ ਪਾਰਟੀ 'ਚ ਸ਼ਾਮਿਲ ਹੋਏ ਸੀ, ਬੜੇ ਬੜਾ ਘੱਟ ਸਮਾਂ ਹੋਇਆ ਹੈ, ਤੇ ਇਸ ਕਰਕੇ ਉਹਨਾਂ ਨੂੰ ਪਾਰਟੀ 'ਚ ਪੈਠ ਬਣਾਉਣ 'ਚ ਤੇ ਨਾਲੇ ਕਾਰਜਕਰਤਾ ਦੇ ਨਾਲ ਨਾਲ ਜਨਤਾ ਦੇ ਵਿੱਚ ਜਾਣ 'ਚ ਉਹਨਾਂ ਨੂੰ ਟਾਈਮ ਟਾਈਮ ਦਿੱਤਾ ਗਿਆ ਹੈ, ਤਾਂ ਕਿ ਹਲੇ ਬੇਸ਼ੱਕ ਦੋ ਮਹੀਨੇ, ਦੋ ਤੋਂ ਢਾਈ ਮਹੀਨੇ ਦਾ ਟਾਈਮ ਬਚਿਆ ਹੋਏ, ਇਸ ਕਰਕੇ Aam Aadmi Party ਨੇ ਇਹ ਪਹਿਲੀ ਲਿਸਟ ਜਾਰੀ ਕਰਤੀ ਹੈ ਤੇ ਸਾਰੇ ਆਪਣਾ ਜਿਹੜਾ ਕਹਿ ਸਕਦੇ ਆ ਕਿ ਜਦੋਂ ਪਾਰਟੀ ਜੁਆਇਨ ਕੀਤੀ ਸੀ ਇਨ ਤਮਾਮ ਨਾਵਾਂ ਨੇ ਤੇ ਇਹ ਅਟਕਲਾਂ ਲਾਈ ਜਾ ਰਹੀਆਂ ਸੀ ਕਿ ਇਹ ਚੋਣ ਵੀ ਲੜਨਗੇ, ਤੇ ਉਹ ਅਟਕਲਾਂ ਹੁਣ ਜਿਹੜੀਆਂ ਨੇ ਉਹ ਸਹੀ ਸਾਬਿਤ ਹੋਈਆਂ ਨੇ ਤੇ ਹੁਣ ਸਾਰੇ ਜਿਹੜੇ ਕੈਂਡੀਡੇਟ ਨੇ ਉਹ ਚੋਣ ਲੜ ਰਹੇ ਨੇ।
ਜੀ ਮੋਹਿਤ, ਜੇ ਗੱਲ ਕਰੀਏ ਮੁਕਾਬਲੇ ਦੀ ਤੇ ਐਤਕੀ ਜਿਹੜੀ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਕੀ ਲੱਗ ਰਿਹਾ ਹੈ Aam Aadmi Party, ਬੀਜੇਪੀ ਤੇ ਕਾਂਗਰਸ ਕਿਹਨਾਂ ਦੇ ਵਿੱਚ ਮੁਕਾਬਲਾ ਜਿਹੜਾ ਉਹ ਤਕੜਾ ਵੇਖਣ ਨੂੰ ਮਿਲੇਗਾ?
ਦੇਖੋ, ਬੀਜੇਪੀ, Aam Aadmi Party ਤੇ ਕਾਂਗਰਸ ਤਿੰਨੋਂ ਹੀ ਆਪਣੇ ਭਵਿੱਖ ਜਿਹੜਾ ਹੈ ਉਹ ਦੇਖ ਰਹੇ ਨੇ, ਕਿਉਂਕਿ ਦਿੱਲੀ 'ਚ ਤਿੰਨ ਵਾਰੀ ਜਿਹੜੀ ਹੈ ਲਗਾਤਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਫਿਰ ਉਹਦੇ ਬਾਅਦ ਤਿੰਨ ਵਾਰੀ ਜਿਹੜਾ ਹੈ ਉਹ Aam Aadmi Party ਨੇ ਕਾਂਗਰਸ ਕਾਂਗਰਸ ਨੂੰ ਝਟਕਾ ਦਿੱਤਾ ਤੇ ਆਪਣੀ ਸਰਕਾਰ ਬਣਾਈ ਹੈ। ਇੱਕ ਵਾਰੀ ਉੱਨੀ ਸੌ ਤਰਾਨਵੇਂ 'ਚ ਜਿਹੜਾ ਬੀਜੇਪੀ ਤੇ ਬੀਜੇਪੀ ਵੀ ਇਸ ਵਾਰੀ ਕੋਈ ਕੋਰ ਕਸਰ ਨਹੀਂ ਛੱਡੂਗੀ, ਪਰ ਜਿਹੜਾ ਸਿੱਧਾ ਸਿੱਧਾ ਮੁਕਾਬਲਾ ਹੈ, ਵੱਡਾ ਮੁਕਾਬਲਾ ਜਿਹੜਾ ਹੈ ਉਹ Aam Aadmi Party ਤੇ ਬੀਜੇਪੀ ਦੇ ਵਿੱਚ ਨਜ਼ਰ ਆ ਰਿਹਾ ਹੈ।
ਜੀ
ਤੇ ਹੁਣ ਦੇਖਣਾ ਇਹ ਹੈ ਕਿ ਕਾਂਗਰਸ ਕੀ ਕਮਾਲ ਕਰਦੀ ਹੈ, ਕਿਉਂਕਿ ਕਾਂਗਰਸ ਜੇ ਵਧੇਗੀ ਤੇ ਹੋ ਸਕਦਾ ਹੈ ਕਿ ਨੁਕਸਾਨ ਜਿਹੜਾ ਹੈ Aam Aadmi Party ਨੂੰ ਹੋਵੇ।
ਜੀ
ਇਹਦਾ ਆਂਕਲਨ ਵੀ ਜਿਹੜਾ ਹੈ Aam Aadmi Party ਕਰ ਰਹੀ ਹੈ ਤੇ ਇਸੇ ਕਰਕੇ Aam Aadmi Party ਨੇ ਤਿੰਨ ਵੱਡੇ ਨਾਂ ਜਿਹੜੇ ਕਾਂਗਰਸ ਤੋਂ ਨੇ ਉਹ ਵੀ ਆਪਣੀ ਪਾਰਟੀ 'ਚ ਜੁਆਇਨ ਕਰਾਏ ਨੇ ਤੇ ਹੋਰ ਵੀ ਨਾਂ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਤੁਹਾਨੂੰ Aam Aadmi Party 'ਚ ਦਿਖ ਸਕਦੇ ਨੇ।
ਜੀ ਬਹੁਤ ਬਹੁਤ ਧੰਨਵਾਦ ਮੋਹਿਤ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ। ਤਾਂ ਦਿੱਲੀ ਦੇ ਵਿੱਚ ਅੱਜ Aam Aadmi Party ਨੇ ਆਪਣੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ, ਗਿਆਰਾਂ ਉਮੀਦਵਾਰਾਂ ਦੇ ਨਾਂ ਸਾਹਮਣੇ ਆ ਚੁੱਕੇ ਨੇ ਹੁਣ ਤੱਕ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਚੋਣਾਂ ਦੀ ਤਰੀਕਾਂ ਦਾ ਹਜੇ ਐਲਾਨ ਨਹੀਂ ਹੋਇਆ ਹੈ, ਪਰ ਫਿਰ ਵੀ Aam Aadmi Party ਜਿਹੜੀ ਹੈ ਉਹ ਪੂਰੀ ਤਿਆਰੀਆਂ ਦੇ ਵਿੱਚ ਲੱਗ ਰਹੀ ਹੈ, ਕਿਉਂਕਿ ਉਹ ਚਾਹੁੰਦੀ ਹੈ ਕਿ ਜਿਹੜੇ ਨਵੇਂ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਜਿਨ੍ਹਾਂ ਦੀ ਅਨਾਉਂਸਮੈਂਟ ਨਾਂ ਦੀ ਕੀਤੀ ਗਈ ਹੈ ਉਹਨਾਂ ਨੂੰ ਚੰਗੀ ਤਰੀਕੇ ਨਾਲ ਸਮਾਂ ਮਿਲ ਜਾਵੇ। ਜਿਵੇਂ ਮੋਹਿਤ ਬਖਸ਼ੀ ਸਾਡੇ ਪੱਤਰਕਾਰ ਵੀ ਦੱਸਦੇ ਪਏ ਸੀਗੇ ਕਿ ਲੋਕਾਂ ਦੇ ਵਿੱਚ ਵਿਚਰਨ ਤੇ ਕਾਰਜਕਰਤਾ ਜਿਹੜੇ ਨੇ ਉਹਨਾਂ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਚੰਗੀ ਤਰੀਕੇ ਨਾਲ ਉਹਨਾਂ ਨੂੰ ਸਮਾਂ ਮਿਲੇ ਤੇ ਲੋਕਾਂ ਦੇ ਵਿੱਚ ਉਹ ਆਪਣਾ ਚੋਣ ਪ੍ਰਚਾਰ ਠੀਕ ਤਰੀਕੇ ਨਾਲ ਕਰ ਸਕਣ। ਇਸ ਕਰਕੇ ਤਰੀਕਾਂ ਤੋਂ ਪਹਿਲਾਂ, ਇਲੈਕਸ਼ਨ ਡੇਟਸ ਤੋਂ ਪਹਿਲਾਂ ਹੀ Aam Aadmi Party ਨੇ ਆਪਣੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਤੇ ਤੁਹਾਨੂੰ ਦੱਸ ਦਈਏ ਬ੍ਰਹਮ ਸਿੰਘ ਤੰਵਰ ਜਿਹੜੇ ਨੇ ਉਹ ਛਤਰਪੁਰ ਤੋਂ ਲੜਨਗੇ ਚੋਣ, ਅਨਿਲ ਝਾ ਕਿਰਾੜੀ Aam Aadmi Party ਦੇ ਉਮੀਦਵਾਰ ਨੇ ਤੇ ਦੀਪਕ ਸਿੰਗਲਾ ਵਿਸ਼ਵਾਸ ਨਗਰ ਤੋਂ ਚੋਣ ਲੜਨਗੇ। ਤਾਂ ਗਿਆਰਾਂ ਇਸ ਤਰੀਕੇ ਦੇ ਨਾਂ ਜਿਹੜੇ ਨੇ ਉਹ ਸ਼ਾਮਲ ਸਾਹਮਣੇ ਆਏ ਨੇ ਤੇ ਸਰਿਤਾ ਸਿੰਘ ਰੋਹਤਸ ਨਗਰ ਤੋਂ, ਬੀਬੀ ਤਿਆਗੀ ਲక్ష్ਮੀ ਨਗਰ ਤੋਂ Aam Aadmi Party ਦੇ ਉਮੀਦਵਾਰ ਵਜੋਂ ਸਾਹਮਣੇ ਆਏ ਨੇ। ਤਾਂ ਜੁਬੇਰ ਚੌਧਰੀ ਸੀਲਮਪੁਰ ਤੋਂ Aam Aadmi Party ਦੇ ਉਮੀਦਵਾਰ ਹੋਣਗੇ, ਵੀਰ ਸਿੰਘ ਧਿੰਗਾਨ ਸੀਮਾਪੁਰੀ ਤੋਂ ਚੋਣ ਲੜਨਗੇ। ਤਾਂ ਗਿਆਰਾਂ ਉਮੀਦਵਾਰਾਂ ਦੇ ਨਾਂ ਸਾਹਮਣੇ ਆਏ ਨੇ। ਹੁਣ ਦੇਖਣਾ ਹੋਵੇਗਾ ਕਿ ਦੂਸਰੀ ਲਿਸਟ ਦੇ ਵਿੱਚ ਕਿਹੜੇ ਨਵੇਂ ਨਾਂ ਦੇਖਣ ਨੂੰ ਮਿਲਦੇ ਨੇ।